ਦੋਸਤੋ, ਕਹਿੰਦੇ ਨੇ ਕਿ ਇਨਸਾਨ ਸਾਰੀ ਉਮਰ ਸਿੱਖਦਾ ਰਹਿੰਦਾ, ਜਿੱਥੋਂ ਵੀ ਕੁਝ ਸਿੱਖਣ ਨੂੰ ਮਿਲੇ ਉਹ ਸਿੱਖ ਲੈਣਾ ਚਾਹੀਦਾ। ਅਸੀਂ ਦੇਖਦੇ ਹਾਂ ਕਿ ਕਈਆਂ ਘਰਾਂ ਦੇ ਵਿੱਚ ਟਾਈਲਾਂ ਇਸ ਤਰ੍ਹਾਂ ਲੱਗੀਆਂ ਹੋਈਆਂ ਨੇ ਕਿ ਭਾਵੇਂ ਉਹਨਾਂ ਨੂੰ ਚਮਚਿਆਂ ਦੇ ਨਾਲ ਪੱਟ ਲਓ, ਪਰ ਆਹ ਲੜਕੀ ਦੀ ਇੱਕ ਵੀਡੀਓ ਬੜੀ ਤੇਜ਼ੀ ਨਾਲ ਫੈਲ ਰਹੀ ਹੈ ਕਿ ਕੱਲੀ ਹੀ ਟਾਈਲਾਂ ਲਗਾ ਰਹੀ, ਟਾਈਲਾਂ ਨਹੀਂ, ਬਹੁਤ ਵੱਡਾ ਪੱਥਰ ਲਗਾ ਰਹੀ ਹੈ, ਜੋ ਕਿ ਇੰਨੇ ਵਧੀਆ ਤਰੀਕੇ ਨਾਲ ਲਗਾ ਰਹੀ ਹੈ ਕਿ ਇਹ ਦੁਬਾਰਾ ਉਖੜੇਗਾ ਨਹੀਂ। ਤੁਸੀਂ ਵੀ ਇਸ ਵੀਡੀਓ ਨੂੰ ਦੇਖੋ ਨਾਲ ਨਾਲ ਤੇ ਦੇਖੋ ਉਹ ਕੱਲੀ ਹੀ ਕਿਵੇਂ, ਕਿੰਨੀ ਟੈਕਨੀਕ ਦੇ ਨਾਲ, ਕਿੰਨੀ ਤਰੀਕੇ ਦੇ ਨਾਲ ਉਹ ਟਾਈਲ ਲਗਾ ਰਹੀ ਹੈ। ਇਹ ਤੁਸੀਂ ਦੇਖੋ ਕਿ ਉਹਨੇ ਪਹਿਲਾਂ ਟਾਈਲ ਨੂੰ ਜਿਹੜਾ ਪ੍ਰੋਪਰ ਵੇ ਦੇ ਨਾਲ ਲਾ ਕੇ ਮਸਾਲਾ ਤੇ ਹੁਣ ਉਹਨੂੰ ਨਾਲ ਕੰਪੈਕਟਿੰਗ ਕਰ ਰਹੀ ਹੈ ਤਾਂ ਕਿ ਆਸ-ਪਾਸ ਦੀਆਂ ਟਾਈਲਾਂ ਦੇ ਨਾਲ ਜਿੱਥੇ ਉਹਦਾ ਲੈਵਲ ਬਰਾਬਰ ਹੋ ਜਾਵੇ, ਉੱਥੇ ਉਹ ਥੱਲਿਓਂ ਕੋਈ ਖਾਲੀ ਜਗ੍ਹਾ ਨਾ ਰਹੇ ਤੇ ਥੱਲੇ ਮਸਾਲਾ ਕੰਪੈਕਟ ਹੋ ਜਾਵੇ, ਜਿਸ ਨਾਲ ਕਿ ਉਹ ਵਰ੍ਹਿਆਂ ਤੱਕ, ਸੈਂਕੜੇ ਸਾਲਾਂ ਤੱਕ ਮਜ਼ਬੂਤ ਰਹੇ ਉਹਦੀ ਪਕੜ ਧਰਤੀ ਦੇ ਨਾਲ। ਤੇ ਉਸ ਤੋਂ ਬਾਅਦ ਅਗਲੀ ਟਾਇਲ ਲਾਉਣ ਲਈ ਉਹ ਫਿਰ ਤਿਆਰ ਹੈ ਤੇ ਉਹਨੇ ਲੈਵਲ ਕੀਤਾ ਤੇ ਲੈਵਲ ਵੀ ਬੜੀ ਟੈਕਨੀਕ ਦੇ ਨਾਲ ਕੀਤਾ ਤਾਂ ਕਿ ਬਾਅਦ ਵਿੱਚ ਕੋਈ ਪਰੇਸ਼ਾਨੀ ਨਾ ਆਵੇ। ਦੋ ਫੱਟੀਆਂ ਰੱਖੀਆਂ, ਉਹਨਾਂ ਫੱਟੀਆਂ ਨੂੰ ਦੇ ਉੱਤੇ ਲੈਵਲ ਕਰਕੇ ਉਹਨੇ ਬਿਲਕੁਲ ਉਹਨਾਂ ਫੱਟੀਆਂ ਦੇ ਨਿਸ਼ਾਨ ਵੀ ਮਿਟਾ ਦਿੱਤੇ। ਤੇ ਹੁਣ ਦੇਖੋ, ਟਾਇਲ ਪੁੱਠੀ ਕਰਕੇ ਟਾਇਲ ਦੇ ਉੱਤੇ ਮਸਾਲਾ ਲਾਇਆ ਤੇ ਮਸਾਲੇ ਨੂੰ ਕਿਸ ਆਰਟ ਦੇ ਨਾਲ, ਕਿਸ ਤਰੀਕੇ ਦੇ ਨਾਲ ਉਹਨੇ ਪੂਰਾ ਫੈਲਾਇਆ ਉਹਦੀ ਟਾਇਲ ਦੀ 1-1 ਸੈਂਟੀਮੀਟਰ ਜਗ੍ਹਾ ਦੇ ਉੱਤੇ, ਤੇ ਹਰ ਪਾਸਿਓਂ ਉਹਨੇ ਟਾਇਲ ਨੂੰ ਪੂਰਾ ਪੂਰਾ ਲੈਵਲ ਕਰ ਦਿੱਤਾ ਤੇ ਨਾਲ ਦੀਆਂ ਟਾਈਲਾਂ ਜਿੰਨੀਆਂ ਵੀ ਨੇ ਉਹਨਾਂ ਦੇ ਨਾਲ ਉਹਨਾਂ ਨੂੰ ਮੈਚ ਕਰ ਦਿੱਤਾ। ਹੁਣ ਉਸ ਤੋਂ ਬਾਅਦ ਇੱਕ ਚੈਲੰਜ ਵਾਲਾ ਮਸਲਾ ਆਇਆ ਕਿ ਜਿੱਥੇ ਸਿੰਕ ਵਗੈਰਾ ਲੱਗਣਾ ਹੁੰਦਾ ਹੈ, ਉੱਥੇ ਟਾਈਲ ਕਿਵੇਂ ਲਾਈ ਜਾਵੇ। ਤੇ ਤੁਸੀਂ ਦੇਖੋ, ਉਹਨੇ ਪਹਿਲਾਂ ਉਸ ਜਗ੍ਹਾ ਨੂੰ ਮਿਣਿਆ, ਉਸ ਜਗ੍ਹਾ ਨੂੰ ਮਿਣ ਕੇ ਇੱਕ ਓਡਾ ਪੀਸ ਕੱਟਿਆ, ਪਰ ਹੱਲੇ ਨਹੀਂ, ਉਹਦੇ ਥੱਲੇ ਇੱਕ ਜਗ੍ਹਾ ਪਾਣੀ ਜਾਣ ਲਈ ਵੀ ਛੱਡਣੀ ਹੈ, ਉਸ ਨੂੰ ਮਿਣਿਆ। ਹੁਣ ਉਹ ਗੋਲ ਟਾਈਲ ਕਿਵੇਂ ਕੱਟੇਗੀ, ਉਹ ਦੇਖਣਾ। ਪਰ ਦੇਖੋ, ਕੱਟ ਰਹੀ ਹੈ, ਕਟਰ ਦੇ ਨਾਲ ਕੱਟਿਆ ਤੇ ਉਹਦੇ ਵਿੱਚੋਂ ਪੀਸ ਕੱਢ ਲਿਆ, ਪਰ ਇਹ ਹਜੇ ਵੀ ਫਾਈਨਲ ਨਹੀਂ। ਇਹ ਤੋਂ ਬਾਅਦ ਹਲੇ ਹੋਰ ਕੁਝ ਵੀ ਤੁਹਾਨੂੰ ਉਹ ਦਿਖਾਉਣ ਜਾ ਰਹੀ ਹੈ। ਤੁਸੀਂ ਦੇਖੋ ਫਿਰ, ਕਿਆ ਬਾਤ, ਉਹਨੇ ਉਸ ਚੀਜ਼ ਨੂੰ ਡਿਜ਼ਾਈਨ ਦੇਣ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਡਰਾ ਕੀਤਾ। ਡਰਾ ਕਰਨ ਤੋਂ ਬਾਅਦ ਹੁਣ ਉਹ ਫੇਰ ਤਿਆਰ ਹੈ ਉਹਨਾਂ ਟੁਕੜਿਆਂ ਨੂੰ, ਉਹਨਾਂ ਪੀਸਸ ਨੂੰ ਲਗਾਉਣ ਦੇ ਲਈ, ਤੇ ਜੋ ਕਿ ਉਸ ਜਗ੍ਹਾ ਦੇ ਉੱਤੇ ਬਿਲਕੁਲ ਮੁਕੰਮਲ ਰੂਪ ਵਿੱਚ ਫਿੱਟ ਹੋਣਗੇ। ਜਿੱਥੇ ਕਿ ਸਿੰਕ ਲਗਾਇਆ ਜਾਣਾ ਹੈ, ਉਸ ਜਗ੍ਹਾ ਦੇ ਉੱਤੇ ਉਸ ਨੂੰ ਲਾ ਦਿੱਤਾ ਗਿਆ। ਇਹ ਟਾਈਲ ਉਹਨੇ ਕੱਲੀ ਕੱਲੀ ਇਸ ਕਰਕੇ ਲਗਾਈ ਹੈ ਤਾਂ ਕਿ ਉਸ ਦੀ ਪਕੜ ਜਿਹੜੀ ਆ, ਪੀਸ ਪੀਸ ਦੀ ਪਕੜ ਥੱਲੇ ਧਰਤੀ ਦੇ ਨਾਲ ਇੰਨੀ ਮਜ਼ਬੂਤ ਬਣ ਜਾਵੇ ਕਿ ਉੱਥੋਂ ਦੁਬਾਰਾ ਕੋਈ ਜੇ ਪੱਟਣਾ ਵੀ ਚਾਹਵੇ ਤਾਂ ਵੀ ਪੱਟ ਨਾ ਹੋਵੇ। ਤੇ ਤੁਸੀਂ ਕੀ ਕਹਿਣਾ ਇਸ ਲੇਡੀ ਬਾਰੇ, ਦੱਸੋ ਜਰੂਰ।